You ready? Let's go. Yeah. For those of you that want to know what we're all about, it's like this, y'all. Come on. This is ten percent luck, twenty percent skill, fifteen percent concentrated power of will, five percent pleasure, fifty percent pain, and a hundred percent reason to remember the name. Yeah. For those of you that want to know what we're all about, it's like this, y'all.
Olympics ਤੇ ਸਾਡੀ ਖਾਸ ਪੇਸ਼ਕਸ਼ ਰੀਓ ਦਾ ਰਣ 'ਚ ਤੁਹਾਡਾ ਸਵਾਗਤ ਹੈ। ਓਲੰਪਿਕ ਮੈਡਲ ਜਿੱਤਣ ਦਾ ਸੁਪਨਾ ਹਰ ਖਿਡਾਰੀ ਦੇਖਦਾ ਹੈ, ਪਰ ਕੀ ਤੁਸੀਂ ਜਾਣਦੇ ਹੋ ਇਹ ਗੋਲਡ ਤੇ ਸਿਲਵਰ ਦੇ ਮੈਡਲਸ ਆਖਰ ਕਿਸ ਚੀਜ਼ ਦੇ ਬਣੇ ਹੁੰਦੇ ਨੇ? ਓਲੰਪਿਕ ਮੈਡਲਸ ਤੇ ਸਾਡੀ ਇਹ ਖਾਸ ਰਿਪੋਰਟ ਦੇਖਦੇ ਹਾਂ। ਓਲੰਪਿਕਸ ਖੇਡਾਂ ਦਾ ਮਹਾਕੁੰਭ, ਓਲੰਪਿਕਸ ਖਿਡਾਰੀਆਂ ਦਾ ਸੁਪਨਾ, ਓਲੰਪਿਕਸ ਅਜਿਹਾ ਮੰਚ ਜਿੱਥੇ ਖੇਡਾਂ ਤੇ ਖਿਡਾਰੀਆਂ ਨੂੰ ਮਿਲਦੀ ਹੈ ਨਵੀਂ ਪਛਾਣ। ਹਰ ਖਿਡਾਰੀ ਦਾ ਸੁਪਨਾ ਹੁੰਦਾ ਹੈ ਕਿ ਉਹ ਓਲੰਪਿਕਸ ਖੇਡੇ ਤੇ ਓਲੰਪਿਕਸ 'ਚ ਮੈਡਲ ਜਿੱਤੇ। ਓਲੰਪਿਕਸ ਮੈਡਲ ਜਿੱਤਣ ਤੋਂ ਬਾਅਦ ਖਿਡਾਰੀ ਦੀ ਜ਼ਿੰਦਗੀ ਬਦਲ ਜਾਂਦੀ ਹੈ। ਰੀਓ ਓਲੰਪਿਕਸ 'ਚ ਭਾਰਤ ਦੀਆਂ ਦੋ ਖਿਡਾਰਨਾਂ ਦਾ ਮੈਡਲ ਜਿੱਤਣ ਦਾ ਸੁਪਨਾ ਪੂਰਾ ਹੋਇਆ ਹੈ। ਸਾਕਸ਼ੀ ਮਲਿਕ ਨੇ ਕਾਂਸੀ ਦਾ ਤੇ ਪੀਵੀ ਸਿੰਧੂ ਨੇ ਚਾਂਦੀ ਦਾ ਤਗਮਾ ਦੇਸ਼ ਦੀ ਝੋਲੀ 'ਚ ਪਾਇਆ। ਇਹਨਾਂ ਖਿਡਾਰੀਆਂ ਦੇ ਮੈਡਲ ਦੀ ਕੀਮਤ ਦੇਸ਼ ਤੇ ਦੇਸ਼ ਵਾਸੀਆਂ ਲਈ ਅਨਮੋਲ ਹੈ। ਪਰ ਕੀ ਤੁਹਾਨੂੰ ਓਲੰਪਿਕ ਮੈਡਲ ਦੀ ਕੀਮਤ ਪਤਾ ਹੈ? ਗੋਲਡ ਮੈਡਲ, ਸਿਲਵਰ ਮੈਡਲ ਅਤੇ ਬ੍ਰੌਂਜ਼ ਮੈਡਲ 'ਚ ਕਿੰਨਾ ਸੋਨਾ, ਚਾਂਦੀ ਤੇ ਕਾਪਰ ਹੁੰਦਾ ਹੈ, ਕੀ ਤੁਸੀਂ ਜਾਣਦੇ ਹੋ? ਜੇਕਰ ਗੋਲਡ ਮੈਡਲ 'ਚ ਸਿਰਫ ਗੋਲਡ ਹੀ ਵਰਤਿਆ ਜਾਂਦਾ ਤਾਂ ਇਸ ਦੀ ਕੀਮਤ ਕਰੀਬ ਡੇਢ ਲੱਖ ਰੁਪਏ ਹੋਣੀ ਸੀ, ਪਰ ਹੁਣ ਇਸ ਮੈਡਲ ਦੀ ਕੀਮਤ ਕਰੀਬ ਬੱਤੀ ਹਜ਼ਾਰ ਰੁਪਏ ਬਣਦੀ ਹੈ। ਗੋਲਡ ਮੈਡਲ ਬਾਰੇ ਆਮ ਤੌਰ ਤੇ ਸੋਚਿਆ ਜਾਂਦਾ ਹੈ ਕਿ ਇਹ ਪੂਰਾ ਸੋਨੇ ਦਾ ਹੁੰਦਾ ਹੈ, ਪਰ ਇਹ ਸੱਚ ਨਹੀਂ। ਗੋਲਡ ਮੈਡਲ 'ਚ ਸਿਰਫ ਇੱਕ ਪਰਸੈਂਟ ਗੋਲਡ ਹੀ ਵਰਤਿਆ ਜਾਂਦਾ ਹੈ। ਜੇਕਰ ਗੋਲਡ ਮੈਡਲ ਪੂਰਾ ਗੋਲਡ ਦਾ ਨਹੀਂ ਹੁੰਦਾ ਤਾਂ ਸਿਲਵਰ ਮੈਡਲ ਵੀ ਪੂਰਾ ਸਿਲਵਰ ਦਾ ਨਹੀਂ ਹੁੰਦਾ। ਇਸ 'ਚ ਵੀ ਬਾਕੀ ਕੁਝ ਮਟੀਰੀਅਲ ਮਿਲੇ ਹੁੰਦੇ ਨੇ। ਹਾਲਾਂਕਿ ਇਸ 'ਚ ਚਾਂਦੀ ਦੀ ਮਾਤਰਾ ਕਾਫੀ ਜ਼ਿਆਦਾ ਹੁੰਦੀ ਹੈ। ਸਿਲਵਰ ਮੈਡਲ 'ਚ ਸਿਲਵਰ ਬਾਨਵੇਂ ਪੁਆਇੰਟ ਪੰਜ ਪ੍ਰਤੀਸ਼ਤ ਹੁੰਦਾ ਹੈ। ਇਸ ਦੇ ਨਾਲ ਹੀ ਸੱਤ ਪੁਆਇੰਟ ਪੰਜ ਪ੍ਰਤੀਸ਼ਤ ਕਾਪਰ ਵੀ ਮਿਲਾਇਆ ਜਾਂਦਾ ਹੈ।
ਗੋਲਡ ਤੇ ਸਿਲਵਰ ਮੈਡਲਸ ਦੀ ਤੁਲਨਾ 'ਚ ਬ੍ਰੌਂਜ਼ ਮੈਡਲ ਕਾਫੀ ਸਸਤਾ ਹੁੰਦਾ ਹੈ। ਇਸ ਦੀ ਕੀਮਤ ਲਗਭਗ ਸਾਢੇ ਤਿੰਨ ਸੌ ਰੁਪਏ ਦੀ ਹੀ ਹੈ। ਇਸ 'ਚ ਸਤਾਨਵੇਂ ਪ੍ਰਤੀਸ਼ਤ ਕਾਪਰ ਹੁੰਦਾ ਹੈ। ਬ੍ਰੌਂਜ਼ ਮੈਡਲ ਕਾਪਰ ਦਾ ਬਣਿਆ ਹੁੰਦਾ ਹੈ, ਜੋ ਪੀਰੀਓਡਿਕ ਟੇਬਲ 'ਚ ਸਭ ਤੋਂ ਉੱਪਰ ਆਉਂਦਾ ਹੈ ਤੇ ਇਸੇ ਕਾਰਨ ਇਸ ਨੂੰ ਤੀਜੇ ਸਥਾਨ ਤੇ ਰਹਿਣ ਵਾਲੇ ਖਿਡਾਰੀ ਨੂੰ ਦਿੱਤਾ ਜਾਂਦਾ ਹੈ। ਸਿਲਵਰ ਪੀਰੀਓਡਿਕ ਟੇਬਲ 'ਚ ਕਾਪਰ ਤੋਂ ਬਾਅਦ ਹੁੰਦਾ ਹੈ ਅਤੇ ਇਸੇ ਕਾਰਨ ਦੂਜੇ ਸਥਾਨ ਤੇ ਰਹਿਣ ਵਾਲੇ ਖਿਡਾਰੀ ਨੂੰ ਸਿਲਵਰ ਮੈਡਲ ਦਿੱਤਾ ਜਾਂਦਾ ਹੈ। ਗੋਲਡ ਇੱਕ ਦੁਰਲੱਭ ਤੱਤ ਹੈ ਅਤੇ ਇਸੇ ਕਾਰਨ ਪਹਿਲੇ ਸਥਾਨ ਤੇ ਰਹਿਣ ਵਾਲੇ ਖਿਡਾਰੀ ਨੂੰ ਗੋਲਡ ਮੈਡਲ ਦਿੱਤਾ ਜਾਂਦਾ ਹੈ। ਇਹਨਾਂ ਮੈਡਲਸ ਦੀ ਕੀਮਤਾਂ ਦਾ ਫਰਕ ਵੀ ਇਹਨਾਂ ਦੀ ਦੁਰਲੱਭਤਾ ਅਨੁਸਾਰ ਹੀ ਘੱਟ ਵੱਧ ਹੈ। ਓਲੰਪਿਕਸ 'ਚ ਹਿੱਸਾ ਲੈਣ ਵਾਲੇ ਐਥਲੀਟਸ ਨੂੰ ਸਿਰਫ ਮੈਡਲ ਹੀ ਨਹੀਂ ਮਿਲਦੇ, ਬਲਕਿ ਪਹਿਲੇ ਤੋਂ ਅੱਠਵੇਂ ਸਥਾਨ ਤੱਕ ਰਹਿਣ ਵਾਲੇ ਐਥਲੀਟਸ ਨੂੰ ਡਿਪਲੋਮਾਸ ਵੀ ਦਿੱਤੇ ਜਾਂਦੇ ਨੇ। ਬਾਕੀ ਦੇ ਪਾਰਟਿਸਿਪੈਂਟਸ ਨੂੰ ਸਰਟੀਫਿਕੇਟ ਦਿੱਤੇ ਜਾਂਦੇ ਨੇ। ਭਾਰਤ ਦੇ ਮਿਸ਼ਨ ਰੀਓ ਦਾ ਨਿਰਾਸ਼ਾਜਨਕ ਅੰਤ ਹੋਇਆ। ਯੋਗੇਸ਼ਵਰ ਦੱਤ ਰੈਸਲਿੰਗ ਦੇ ਪੈਂਹਠ ਕਿਲੋਗ੍ਰਾਮ ਭਾਰ ਵਰਗ ਦੇ ਕੁਆਲੀਫਾਈਂਗ ਮੁਕਾਬਲੇ 'ਚ ਹੀ ਹਾਰ ਕੇ ਬਾਹਰ ਹੋ ਗਏ। ਇਸ ਦੇ ਨਾਲ ਹੀ ਭਾਰਤ ਨੇ ਰੀਓ ਦੀਆਂ ਖੇਡਾਂ ਇੱਕ ਸਿਲਵਰ ਅਤੇ ਇੱਕ ਬ੍ਰੌਂਜ਼ ਮੈਡਲ ਦੇ ਨਾਲ ਖਤਮ ਕੀਤੀਆਂ। ਯੋਗੇਸ਼ਵਰ ਦੱਤ ਭਾਰਤ ਲਈ ਲੰਡਨ ਓਲੰਪਿਕਸ ਦਾ ਹੀਰੋ ਰਿਹਾ ਇਹ ਪਹਿਲਵਾਨ ਰੀਓ 'ਚ ਦੇਸ਼ ਦੀਆਂ ਉਮੀਦਾਂ ਤੇ ਖਰਾ ਨਹੀਂ ਉਤਰਿਆ। ਯੋਗੇਸ਼ਵਰ ਦੱਤ ਰੀਓ ਓਲੰਪਿਕਸ ਦਾ ਪਹਿਲਾ ਮੁਕਾਬਲਾ ਹਾਰ ਕੇ ਖੇਡਾਂ 'ਚ ਤਗਮਾ ਜਿੱਤਣ ਦਾ ਸੁਪਨਾ ਪੂਰਾ ਨਹੀਂ ਕਰ ਸਕੇ। ਅੱਜ ਪੂਰਾ ਦੇਸ਼ ਯੋਗੇਸ਼ਵਰ ਦੇ ਮੁਕਾਬਲੇ ਤੇ ਨਜ਼ਰਾਂ ਟਿਕਾ ਕੇ ਬੈਠਾ ਸੀ। ਹਰ ਕੋਈ ਇਹੀ ਉਮੀਦ ਕਰ ਰਿਹਾ ਸੀ ਕਿ ਭਾਰਤ ਦਾ ਮਿਸ਼ਨ ਗੋਲਡ ਯੋਗੇਸ਼ਵਰ ਦੱਤ ਹੀ ਪੂਰਾ ਕਰੇਗਾ, ਪਰ ਅਜਿਹਾ ਨਹੀਂ ਹੋਇਆ। ਮੰਗੋਲੀਆ ਦੇ ਪਹਿਲਵਾਨ ਖਿਲਾਫ ਕੁਆਲੀਫਾਈਂਗ ਮੁਕਾਬਲੇ 'ਚ ਯੋਗੇਸ਼ਵਰ ਨੇ ਦਮਦਾਰ ਸ਼ੁਰੂਆਤ ਕੀਤੀ, ਪਰ ਮੰਗੋਲੀਆ ਦੇ ਗੈਂਜ਼ੋਰੀਜਨ ਮੰਦਾਖਰਾਖਨ ਨੇ ਦਮਦਾਰ ਡਿਫੈਂਸ ਕਰਦਿਆਂ ਯੋਗੇਸ਼ਵਰ ਨੂੰ ਲਗਾਤਾਰ ਅਟੈਕ ਦੇ ਬਾਵਜੂਦ ਅੰਕ ਜਟਾਉਣ ਦਾ ਮੌਕਾ ਨਹੀਂ ਦਿੱਤਾ। ਪਹਿਲੇ ਰਾਊਂਡ ਤੋਂ ਬਾਅਦ ਮੰਗੋਲੀਆ ਦੇ ਪਹਿਲਵਾਨ ਕੋਲ ਇੱਕ ਸਿਫਰ ਦੀ ਲੀਡ ਹਾਸਲ ਹੋ ਗਈ ਸੀ। ਦੂਜੇ ਰਾਊਂਡ 'ਚ ਯੋਗੇਸ਼ਵਰ ਨੇ ਹੋਰ ਵੀ ਅਗਰੈਸਿਵ ਹੋ ਕੇ ਖੇਡਣ ਦੀ ਕੋਸ਼ਿਸ਼ ਕੀਤੀ, ਪਰ ਯੋਗੇਸ਼ਵਰ ਦੇ ਅਟੈਕ ਦਾ ਫਾਇਦਾ ਵੀ ਮੰਗੋਲੀਆ ਦੇ ਪਹਿਲਵਾਨ ਨੇ ਚੁੱਕਿਆ। ਮੰਗੋਲੀਆ ਦੇ ਪਹਿਲਵਾਨ ਨੇ ਦੋ ਹੋਰ ਅੰਕ ਹਾਸਲ ਕਰ ਲਏ। ਯੋਗੇਸ਼ਵਰ ਅੰਤ ਤੱਕ ਕੋਸ਼ਿਸ਼ਾਂ ਕਰਦੇ ਰਹੇ, ਪਰ ਮੰਗੋਲੀਆ ਦੇ ਪਹਿਲਵਾਨ ਤੇ ਕਾਬੂ ਪਾਉਣ 'ਚ ਯੋਗੇਸ਼ਵਰ ਕਾਮਯਾਬ ਨਹੀਂ ਹੋ ਸਕੇ। ਇਸ ਹਾਰ ਦੇ ਨਾਲ ਹੀ ਭਾਰਤ ਦਾ ਮਿਸ਼ਨ ਰੀਓ ਵੀ ਖਤਮ ਹੋ ਗਿਆ। ਭਾਰਤ ਨੂੰ ਰੀਓ ਓਲੰਪਿਕਸ 'ਚ ਇੱਕ ਕਾਂਸੀ ਅਤੇ ਇੱਕ ਚਾਂਦੀ ਦਾ ਤਗਮਾ ਹਾਸਲ ਹੋਇਆ। ਪੀਵੀ ਸਿੰਧੂ ਨੇ ਰੀਓ ਓਲੰਪਿਕਸ 'ਚ ਸਿਲਵਰ ਮੈਡਲ ਜਿੱਤ ਕੇ ਹਿਸਟੋਰਿਕ ਪਰਫਾਰਮੈਂਸ ਦਿੱਤੀ। ਸਿੰਧੂ ਦੀ ਇਸ ਜਿੱਤ ਤੋਂ ਬਾਅਦ ਉਹਨਾਂ ਤੇ ਇਨਾਮਾਂ ਦੀ ਵਰਖਾ ਹੋ ਰਹੀ ਹੈ।
ਰੀਓ ਓਲੰਪਿਕਸ 'ਚ ਭਾਰਤ ਲਈ ਸਿਲਵਰ ਮੈਡਲ ਜਿੱਤਣ ਵਾਲੀ ਪੀਵੀ ਸਿੰਧੂ ਤੇ ਇਨਾਮਾਂ ਦੀ ਵਰਖਾ ਹੋਣ ਲੱਗੀ ਹੈ। ਵਰਖਾ ਵੀ ਅਜਿਹੀ ਕਿ ਸੁਣ ਕੇ ਕੋਈ ਵੀ ਹੈਰਾਨ ਹੋ ਜਾਏ। ਰੀਓ 'ਚ ਭਾਰਤ ਦੀ ਚਾਂਦੀ ਕਰਵਾਉਣ ਵਾਲੀ ਪੀਵੀ ਸਿੰਧੂ ਤੇ ਵੱਖ-ਵੱਖ ਰਾਜਾਂ ਦੀਆਂ ਸਰਕਾਰਾਂ ਇਨਾਮਾਂ ਦਾ ਐਲਾਨ ਕਰ ਰਹੀਆਂ ਨੇ। ਚਾਹੇ ਉਹ ਸਿੰਧੂ ਦਾ ਰਾਜ ਆਂਧਰ ਪ੍ਰਦੇਸ਼ ਹੋਵੇ ਅਤੇ ਚਾਹੇ ਦੇਸ਼ ਦੀ ਰਾਜਧਾਨੀ ਦਿੱਲੀ, ਹਰ ਜਗ੍ਹਾ ਦੇ ਲੋਕ ਅਤੇ ਸਰਕਾਰਾਂ ਖੁਸ਼ ਨੇ। ਅਜਿਹੇ 'ਚ ਹੁਣ ਸਿੰਧੂ ਨੂੰ ਗਿਫਟ ਦੇਣ ਵਾਲਿਆਂ ਦੀ ਲਿਸਟ ਤੇ ਤੇਲੰਗਾਨਾ ਦੀ ਸਰਕਾਰ ਦੇ ਨਾਲ-ਨਾਲ ਮੱਧ ਪ੍ਰਦੇਸ਼ ਅਤੇ ਦਿੱਲੀ ਸਰਕਾਰ ਵੀ ਜੁੜ ਗਈ ਹੈ। ਸਿੰਧੂ ਦੇ ਸਿਲਵਰ ਮੈਡਲ ਜਿੱਤਣ ਤੇ ਤੇਲੰਗਾਨਾ ਸਰਕਾਰ ਉਹਨਾਂ ਨੂੰ ਪੰਜ ਕਰੋੜ ਰੁਪਏ ਦੇਣ ਦਾ ਐਲਾਨ ਕਰ ਚੁੱਕੀ ਹੈ। ਆਂਧਰ ਪ੍ਰਦੇਸ਼ ਸਰਕਾਰ ਨੇ ਸਿੰਧੂ ਲਈ ਤਿੰਨ ਕਰੋੜ ਰੁਪਏ ਦੀ ਇਨਾਮੀ ਰਾਸ਼ੀ ਦਾ ਐਲਾਨ ਕੀਤਾ ਹੈ। ਦਿੱਲੀ ਸਰਕਾਰ ਨੇ ਸਿੰਧੂ ਨੂੰ ਦੋ ਕਰੋੜ ਰੁਪਏ ਇਨਾਮ ਦੇਣ ਦਾ ਐਲਾਨ ਕੀਤਾ ਹੈ। ਇੰਨਾ ਹੀ ਨਹੀਂ, ਮੱਧ ਪ੍ਰਦੇਸ਼ ਸਰਕਾਰ ਨੇ ਸਿੰਧੂ ਨੂੰ ਪੰਜਾਹ ਲੱਖ ਰੁਪਏ ਇਨਾਮ ਦੇਣ ਦਾ ਐਲਾਨ ਕੀਤਾ ਹੈ। Bharat Petroleum Corporation Limited Sindhu ਨੂੰ ਪਚੱਤਰ ਲੱਖ ਰੁਪਏ ਦੀ ਇਨਾਮੀ ਰਾਸ਼ੀ ਦੇਣ ਜਾ ਰਹੀ ਹੈ। ਬੈਡਮਿੰਟਨ ਐਸੋਸੀਏਸ਼ਨ ਆਫ ਇੰਡੀਆ ਵੀ ਸਿੰਧੂ ਨੂੰ ਇਸ ਵੱਡੀ ਉਪਲਬਧੀ ਲਈ ਪੰਜਾਹ ਲੱਖ ਰੁਪਏ ਇਨਾਮ ਦੇਣ ਜਾ ਰਹੀ ਹੈ। ਭਾਰਤੀ ਓਲੰਪਿਕ ਸੰਘ ਦੇਸ਼ ਦੀ ਸ਼ਾਨ ਵਧਾਉਣ ਲਈ ਸਿੰਧੂ ਨੂੰ ਤੀਹ ਲੱਖ ਰੁਪਏ ਦੀ ਇਨਾਮੀ ਰਾਸ਼ੀ ਦੇਵੇਗਾ। ਆਲ ਇੰਡੀਆ ਫੁੱਟਬਾਲ ਫੈਡਰੇਸ਼ਨ ਵੀ ਸਿੰਧੂ ਨੂੰ ਪੰਜ ਲੱਖ ਰੁਪਏ ਦਾ ਇਨਾਮ ਦੇਣ ਦਾ ਐਲਾਨ ਕਰ ਚੁੱਕੀ ਹੈ। ਬਾਲੀਵੁੱਡ ਦੇ ਸੁਲਤਾਨ ਸਲਮਾਨ ਖਾਨ ਵੀ ਸਿੰਧੂ ਨੂੰ ਇੱਕ ਲੱਖ ਇੱਕ ਹਜ਼ਾਰ ਰੁਪਏ ਇਨਾਮ ਵਜੋਂ ਦੇਣਗੇ। ਸਿੰਧੂ ਦੇ ਕੋਚ ਪੁਲੇਲਾ ਗੋਪੀਚੰਦ ਤੇ ਵੀ ਇਨਾਮਾਂ ਦੀ ਵਰਖਾ ਹੋਣ ਵਾਲੀ ਹੈ। ਆਂਧਰ ਪ੍ਰਦੇਸ਼ ਦੀ ਸਰਕਾਰ ਗੋਪੀਚੰਦ ਨੂੰ ਪੰਜਾਹ ਲੱਖ ਦਾ ਇਨਾਮ ਅਤੇ badminton association of India Gopichand ਨੂੰ ਦਸ ਲੱਖ ਰੁਪਏ ਦਾ ਇਨਾਮ ਦੇਵੇਗੀ। ਹੈਦਰਾਬਾਦ ਡਿਸਟ੍ਰਿਕਟ ਬੈਡਮਿੰਟਨ ਐਸੋਸੀਏਸ਼ਨ ਦੇ ਪ੍ਰਧਾਨ ਚਾਮੁੰਦੇਸ਼ਵਰਥਨ ਸਿੰਧੂ ਨੂੰ ਬੀ ਐਮ ਡਬਲਿਊ ਗੱਡੀ ਦੇਣਗੇ। ਉਹਨਾਂ ਨੇ ਦੋ ਹਜ਼ਾਰ ਬਾਰਾਂ 'ਚ ਸਾਇਨਾ ਨਹਿਵਾਲ ਨੂੰ ਵੀ ਬੀ ਐਮ ਡਬਲਿਊ ਗਿਫਟ ਕੀਤੀ ਸੀ। ਉਹ ਸਚਿਨ ਦੇ ਕਰੀਬੀ ਨੇ ਅਤੇ ਖਬਰਾਂ ਹਨ ਕਿ ਬੀ ਐਮ ਡਬਲਿਊ ਗੱਡੀ ਸਿੰਧੂ ਨੂੰ ਸਚਿਨ ਤੇਂਦੁਲਕਰ ਹੀ ਗਿਫਟ ਕਰਨਗੇ। ਕੁੱਲ ਮਿਲਾ ਕੇ ਦੇਖਿਆ ਜਾਏ ਤਾਂ ਓਲੰਪਿਕਸ 'ਚ ਦੇਸ਼ ਦਾ ਨਾਮ ਚਮਕਾਉਣ ਵਾਲੀ ਸਿੰਧੂ ਤੇ ਹੁਣ ਪੈਸੇ ਅਤੇ ਇਨਾਮਾਂ ਦੀ ਵਰਖਾ ਹੋਣ ਵਾਲੀ ਹੈ। ਪੀਵੀ ਸਿੰਧੂ ਦੇ ਸਿਲਵਰ ਮੈਡਲ ਜਿੱਤਣ ਤੋਂ ਬਾਅਦ ਪੂਰਾ ਦੇਸ਼ ਇਸ ਖਿਡਾਰਨ ਦਾ ਫੈਨ ਹੋ ਗਿਆ ਹੈ। ਟੀਮ ਇੰਡੀਆ ਦੇ ਸਪਿਨਰ ਰਵੀਚੰਦਰਨ ਅਸ਼ਵਿਨ ਦਾ ਨਾਮ ਵੀ ਇਸ ਲਿਸਟ 'ਚ ਸ਼ਾਮਲ ਹੈ। ਰੀਓ ਓਲੰਪਿਕਸ 'ਚ ਭਾਰਤ ਦੀ ਸ਼ੁਰੂਆਤ ਨਿਰਾਸ਼ਾਜਨਕ ਰਹੀ। ਓਲੰਪਿਕਸ ਦੇ ਆਖਰੀ ਤਿੰਨ ਦਿਨ ਤੋਂ ਪਹਿਲਾਂ ਭਾਰਤ ਦੀ ਝੋਲੀ 'ਚ ਇੱਕ ਵੀ ਤਗਮਾ ਨਹੀਂ ਸੀ, ਪਰ ਦੇਸ਼ ਦੀਆਂ ਬੇਟੀਆਂ ਨੇ ਓਲੰਪਿਕਸ 'ਚ ਭਾਰਤ ਦੀ ਨਿਰਾਸ਼ਾ ਨੂੰ ਜਿੱਤ ਦੀ ਖੁਸ਼ੀ 'ਚ ਬਦਲ ਦਿੱਤਾ।
ਪਹਿਲਾਂ ਸਾਕਸ਼ੀ ਮਲਿਕ ਨੇ ਓਲੰਪਿਕਸ 'ਚ ਰੈਸਲਿੰਗ 'ਚ ਕਾਂਸੀ ਦਾ ਤਗਮਾ ਜਿੱਤਿਆ, ਫਿਰ ਸਿੰਧੂ ਨੇ ਚਾਂਦੀ ਦਾ ਤਗਮਾ ਜਿੱਤ ਕੇ ਇਤਿਹਾਸ ਰਚ ਦਿੱਤਾ। ਸਿੰਧੂ ਦੇ ਕਾਰਨਾਮੇ ਤੋਂ ਬਾਅਦ ਸਾਰਾ ਦੇਸ਼ ਇਸ ਖਿਡਾਰਨ ਦਾ ਫੈਨ ਹੋ ਗਿਆ। ਕ੍ਰਿਕਟ ਲਈ ਕ੍ਰੇਜ਼ੀ ਦੇਸ਼ 'ਚ ਬੈਡਮਿੰਟਨ ਦੇ ਚਰਚੇ ਹੋਣ ਲੱਗੇ। ਇੱਥੋਂ ਤੱਕ ਕਿ ਖੁਦ ਕ੍ਰਿਕਟ ਖਿਡਾਰੀ ਵੀ ਸਿੰਧੂ ਦਾ ਖੇਡ ਵੇਖ ਕ੍ਰੇਜ਼ੀ ਹੋ ਗਏ। ਟੀਮ ਇੰਡੀਆ ਦੇ ਦਿੱਗਜ ਫਿਰਕੀਬਾਜ਼ ਰਵੀਚੰਦਰਨ ਅਸ਼ਵਿਨ ਵੀ ਸਿੰਧੂ ਦੀ ਮਿਹਨਤ ਅਤੇ ਉਸ ਦਾ ਪ੍ਰਦਰਸ਼ਨ ਵੇਖ ਹੈਰਾਨ ਰਹਿ ਗਏ ਨੇ। ਸਿੰਧੂ ਦੇ ਕਮਾਲ ਤੋਂ ਬਾਅਦ ਅਸ਼ਵਿਨ ਨੇ ਸਿੰਧੂ ਲਈ ਇੱਕ ਵੀਡੀਓ ਮੈਸੇਜ ਭੇਜਿਆ। ਇਹ video message B C C I ਦੇ ਅਫੀਸ਼ੀਅਲ ਪੇਜ ਤੇ ਸਾਂਝਾ ਕੀਤਾ ਗਿਆ। ਅਸ਼ਵਿਨ ਨੇ ਆਪਣੇ ਇਸ ਵੀਡੀਓ 'ਚ ਪਹਿਲਾਂ ਸਿੰਧੂ ਨੂੰ ਵਧਾਈ ਦਿੱਤੀ ਅਤੇ ਕਿਹਾ ਕਿ ਉਸ ਤੇ ਪੂਰਾ ਦੇਸ਼ ਮਾਣ ਕਰ ਰਿਹਾ ਹੈ ਅਤੇ ਨਾਲ ਹੀ ਅਸ਼ਵਿਨ ਨੇ ਕਿਹਾ ਕਿ ਉਹ ਉਮੀਦ ਕਰਦੇ ਨੇ ਕਿ ਕਦੀ ਉਹਨਾਂ ਦੀ ਬੇਟੀ ਵੀ ਬੈਡਮਿੰਟਨ ਖੇਡੇਗੀ। ਪੀ ਵੀ ਸਿੰਧੂ ਭਾਰਤ ਦੀ ਪੰਜਵੀਂ ਮਹਿਲਾ ਖਿਡਾਰਨ ਹੈ ਜੋ ਓਲੰਪਿਕਸ 'ਚ ਮੈਡਲ ਜਿੱਤਣ 'ਚ ਕਾਮਯਾਬ ਹੋਈ ਹੈ। ਇਸ ਤੋਂ ਪਹਿਲਾਂ ਵੇਟਲਿਫਟਰ ਕਰਨਮ ਮਲੇਸ਼ਵਰੀ ਦੋ ਹਜ਼ਾਰ ਦੋ ਸਿਡਨੀ ਓਲੰਪਿਕਸ, ਸਾਇਨਾ ਨਹਿਵਾਲ ਦੋ ਹਜ਼ਾਰ ਬਾਰਾਂ ਲੰਡਨ ਓਲੰਪਿਕਸ, ਐਮ ਸੀ ਮੈਰੀਕੌਮ ਦੋ ਹਜ਼ਾਰ ਬਾਰਾਂ ਦੇ ਲੰਡਨ ਓਲੰਪਿਕਸ ਅਤੇ ਸਾਕਸ਼ੀ ਮਲਿਕ ਦੋ ਹਜ਼ਾਰ ਸੋਲਾਂ ਦੇ ਰੀਓ ਓਲੰਪਿਕਸ 'ਚ ਤਗਮੇ ਜਿੱਤਣ 'ਚ ਕਾਮਯਾਬ ਰਹੀਆਂ ਸਨ। ਸਿੰਧੂ ਦੇਸ਼ ਦੀ ਇਕਲੌਤੀ ਮਹਿਲਾ ਖਿਡਾਰਨ ਹੈ ਜੋ ਓਲੰਪਿਕਸ 'ਚ ਚਾਂਦੀ ਦਾ ਤਗਮਾ ਜਿੱਤਣ 'ਚ ਕਾਮਯਾਬ ਹੋਈ ਹੈ। ਕੈਰੋਲੀਨਾ ਮਰੀਨ ਬੈਡਮਿੰਟਨ ਦੀ ਓਲੰਪਿਕ ਅਤੇ ਵਿਸ਼ਵ ਚੈਂਪੀਅਨ ਨੂੰ ਭਾਰਤ ਦੇ ਕੁਝ ਲੋਕ ਵਿਲਨ ਕਹਿਣ ਲੱਗੇ ਨੇ। ਕਾਰਨ ਇਹ ਕਿ ਮਰੀਨ ਕਾਰਨ ਭਾਰਤ ਨੂੰ ਗੋਲਡ ਮੈਡਲ ਹਾਸਲ ਨਹੀਂ ਹੋ ਸਕਿਆ, ਪਰ ਅਸਲ 'ਚ ਮਰੀਨ ਵਿਲਨ ਨਹੀਂ ਬਲਕਿ ਚੈਂਪੀਅਨ ਹੈ। ਰੀਓ ਓਲੰਪਿਕਸ 'ਚ ਭਾਰਤ ਦੀ ਪੀਵੀ ਸਿੰਧੂ ਨੇ ਇਤਿਹਾਸ ਰਚ ਦਿੱਤਾ। ਸਿੰਧੂ ਨੇ ਫਾਈਨਲ 'ਚ ਵੀ ਧਮਾਕੇਦਾਰ ਖੇਡ ਵਿਖਾਇਆ, ਪਰ ਦੇਸ਼ ਲਈ ਸਿੰਧੂ ਦਾ ਗੋਲਡ ਜਿੱਤਣ ਦਾ ਸੁਪਨਾ ਪੂਰਾ ਨਹੀਂ ਹੋ ਸਕਿਆ। ਗੋਲਡ ਚਾਹੇ ਨਾ ਜਿੱਤਿਆ ਹੋਵੇ, ਪਰ ਸਿੰਧੂ ਨੇ ਪੂਰੇ ਦੇਸ਼ ਦਾ ਦਿਲ ਜਿੱਤ ਲਿਆ। ਅੱਜ ਹਰ ਕਿਸੇ ਦੀ ਜ਼ੁਬਾਨ ਤੇ ਇੱਕੋ ਨਾਮ ਹੈ, ਪੀਵੀ ਸਿੰਧੂ। ਪਰ ਨਾਲ ਹੀ ਪੂਰਾ ਦੇਸ਼ ਅੱਜ ਕੈਰੋਲੀਨਾ ਮਰੀਨ ਦਾ ਨਾਮ ਵੀ ਜਾਣਦਾ ਹੈ। ਖਿਤਾਬੀ ਮੁਕਾਬਲੇ 'ਚ ਸਿੰਧੂ ਨੂੰ ਸਪੇਨ ਦੀ ਕੈਰੋਲੀਨਾ ਮਰੀਨ ਨੇ ਉੱਨੀ ਇੱਕੀ, ਇੱਕੀ ਬਾਰਾਂ, ਇੱਕੀ ਪੰਦਰਾਂ ਨਾਲ ਮਾਤ ਦਿੱਤੀ। ਮਰੀਨ ਨੂੰ ਭਾਰਤ ਦਾ ਵਿਲਨ ਵੀ ਕਿਹਾ ਜਾਣ ਲੱਗਿਆ, ਪਰ ਅਸਲ 'ਚ ਦਿੱਗਜ ਖਿਡਾਰਨ ਆਪਣੀ ਅਣਥੱਕ ਮਿਹਨਤ ਅਤੇ ਆਪਣੇ ਜਜ਼ਬੇ ਕਾਰਨ ਚੈਂਪੀਅਨ ਬਣਨ 'ਚ ਕਾਮਯਾਬ ਹੋਈ ਹੈ। ਬੈਡਮਿੰਟਨ ਕੋਰਟ 'ਚ ਬੇਹੱਦ ਗੰਭੀਰ ਨਜ਼ਰ ਆਉਣ ਵਾਲੀ ਮਰੀਨ ਅਸਲ ਜ਼ਿੰਦਗੀ 'ਚ ਕਾਫੀ ਕੂਲ ਰਹਿੰਦੀ ਹੈ। ਕੋਰਟ 'ਚ ਸਿੰਪਲ ਨਜ਼ਰ ਆਉਣ ਵਾਲੀ ਇਹ ਬੈਡਮਿੰਟਨ ਖਿਡਾਰਨ ਅਸਲ ਜ਼ਿੰਦਗੀ 'ਚ ਕਾਫੀ ਗਲੈਮਰਸ ਹੈ। ਤੇਈ ਸਾਲ ਦੀ ਮਰੀਨ ਦਾ ਸੋਸ਼ਲ ਅਕਾਊਂਟ ਉਹਨਾਂ ਦੀਆਂ ਗਲੈਮਰਸ ਫੋਟੋਜ਼ ਨਾਲ ਭਰਿਆ ਹੋਇਆ ਹੈ। ਸਪੇਨ ਦਾ ਨਾਮ ਜੇਕਰ ਦੁਨੀਆ 'ਚ ਸਭ ਤੋਂ ਵੱਧ ਦਿੱਗਜ ਟੈਨਿਸ ਖਿਡਾਰੀ ਰਫੇਲ ਨਡਾਲ ਨੇ ਚਮਕਾਇਆ, ਤਾਂ ਮਰੀਨ ਵੀ ਪਿੱਛੇ ਨਹੀਂ ਹੈ। ਮਰੀਨ ਦੇ ਲਗਾਤਾਰ ਕੀਤੇ ਕਮਾਲ ਕਾਰਨ ਉਸ ਦੇ ਦੇਸ਼ 'ਚ ਉਸ ਨੂੰ ਗਰਲ ਨਡਾਲ ਵੀ ਕਿਹਾ ਜਾਣ ਲੱਗਿਆ।
ਆਪਣੀ ਸਖਤ ਟ੍ਰੇਨਿੰਗ ਕਾਰਨ ਮਰੀਨ ਪਿਛਲੇ ਲਗਭਗ ਡੇਢ ਸਾਲ ਤੋਂ ਨੰਬਰ ਇੱਕ ਦੀ ਪੋਜੀਸ਼ਨ ਤੇ ਟਿਕੀ ਹੋਈ ਹੈ। ਮਰੀਨ ਸਾਲ ਦੋ ਹਜ਼ਾਰ ਚੌਦਾਂ ਅਤੇ ਦੋ ਹਜ਼ਾਰ ਪੰਦਰਾਂ ਦੀ ਵਰਲਡ ਚੈਂਪੀਅਨ ਹੈ। ਬਚਪਨ 'ਚ ਮਰੀਨ ਫਲੇਮੈਂਜ਼ੋ ਡਾਂਸ ਦੀ ਟ੍ਰੇਨਿੰਗ ਲੈਂਦੀ ਸੀ, ਫਿਰ ਇਸ ਖਿਡਾਰਨ ਦੀ ਰੁਚੀ ਬੈਡਮਿੰਟਨ ਵੱਲ ਵਧਣ ਲੱਗੀ। ਪਰ ਸਪੇਨ 'ਚ ਬੈਡਮਿੰਟਨ ਜ਼ਿਆਦਾ ਮਸ਼ਹੂਰ ਨਹੀਂ ਹੈ ਅਤੇ ਇਸੇ ਕਾਰਨ ਮਰੀਨ ਨੂੰ ਪ੍ਰੈਕਟਿਸ ਕਰਨ ਲਈ ਮਹਿਲਾ ਜੋੜੀਦਾਰ ਹੀ ਨਹੀਂ ਮਿਲਦਾ ਸੀ। ਮਰੀਨ ਨੇ ਆਪਣੇ ਸ਼ੁਰੂਆਤੀ ਦਿਨਾਂ 'ਚ ਮੁੰਡਿਆਂ ਨਾਲ ਅਭਿਆਸ ਕੀਤਾ ਅਤੇ ਦੱਸਿਆ ਜਾਂਦਾ ਹੈ ਕਿ ਇਸੇ ਕਾਰਨ ਉਹ ਲੰਮੇ ਚੱਲਦੇ ਗੇਮਸ 'ਚ ਥੱਕਦੀ ਨਹੀਂ ਹੈ। ਮਰੀਨ ਨੇ ਆਪਣੇ ਕਰੀਅਰ 'ਚ ਹੁਣ ਤੱਕ ਕੁੱਲ ਦੋ ਸੌ ਉਨਤਾਲੀ ਜਿੱਤਾਂ ਦਰਜ ਕੀਤੀਆਂ ਨੇ। ਮਰੀਨ ਦੀ ਸਭ ਤੋਂ ਵੱਡੀ ਖੂਬੀ ਇਹ ਹੈ ਕਿ ਇਹ ਖਿਡਾਰਨ ਖੱਬੇ ਹੱਥ ਨਾਲ ਖੇਡਦੀ ਹੈ, ਜਿਸ ਨਾਲ ਇਸ ਨੂੰ ਵਿਰੋਧੀਆਂ ਖਿਲਾਫ ਐਡਵਾਂਟੇਜ ਮਿਲਦਾ ਹੈ। ਮਰੀਨ ਆਪਣੇ ਕਰੀਅਰ ਦੌਰਾਨ ਕੁੱਲ ਉੱਨੀ ਖਿਤਾਬ ਆਪਣੇ ਨਾਮ ਕਰ ਚੁੱਕੀ ਹੈ। ਮਰੀਨ ਆਪਣੇ ਘਰ ਵਾਲਿਆਂ ਦੀ ਇਕਲੌਤੀ ਬੇਟੀ ਹੈ। ਉਸ ਦੇ ਮਾਤਾ-ਪਿਤਾ ਨੂੰ ਉਸ ਤੇ ਗਰਵ ਹੈ। ਮਰੀਨ ਦੇ ਚਾਹਣ ਵਾਲਿਆਂ ਦੀ ਗਿਣਤੀ ਲੱਖਾਂ 'ਚ ਹੈ, ਪਰ ਇੱਥੇ ਵੀ ਮਰੀਨ ਕੋਲ ਪਹੁੰਚਣਾ ਮੁਸ਼ਕਿਲ ਹੈ ਕਿਉਂਕਿ ਉਸ ਦਾ ਬੁਆਏਫ੍ਰੈਂਡ ਹੈ। ਮਰੀਨ ਅਤੇ ਉਸ ਦੇ ਬੁਆਏਫ੍ਰੈਂਡ ਦੀਆਂ ਸੋਸ਼ਲ ਵੈਬਸਾਈਟਸ ਤੇ ਤਸਵੀਰਾਂ ਖੂਬ ਵਾਇਰਲ ਹੋਈਆਂ ਨੇ। ਇੱਕ ਤਸਵੀਰ 'ਚ ਇਹ ਦੋਨੋਂ ਕਿਸ ਕਰਦੇ ਵਿਖਾਈ ਦਿੰਦੇ ਨੇ ਅਤੇ ਇਹ ਤਸਵੀਰ ਸੋਸ਼ਲ ਮੀਡੀਆ 'ਚ ਕਾਫੀ ਵਾਇਰਲ ਹੋਈ ਸੀ। ਕੈਰੋਲੀਨਾ ਮਰੀਨ ਨੇ ਜੋ ਕਮਾਲ ਕੀਤੇ ਨੇ, ਉਹ ਇੱਕ ਚੈਂਪੀਅਨ ਹੀ ਕਰ ਸਕਦਾ ਹੈ। ਇਹ ਖਿਡਾਰਨ ਬੇਹੱਦ ਭਾਵੁਕ ਹੋ ਜਾਂਦੀ ਹੈ ਅਤੇ ਮਰੀਨ ਜਜ਼ਬੇ ਨਾਲ ਖੇਡਣ ਲਈ ਮਸ਼ਹੂਰ ਹੈ। ਚਾਹੇ ਮਰੀਨ ਕਾਰਨ ਸਿੰਧੂ ਫਾਈਨਲ ਜਿੱਤਣ 'ਚ ਨਾਕਾਮ ਹੋ ਗਈ ਅਤੇ ਕੁਝ ਲੋਕ ਉਸ ਨੂੰ ਵਿਲਨ ਸਮਝਣ ਲੱਗੇ, ਪਰ ਅਸਲ 'ਚ ਇਹ ਖਿਡਾਰਨ ਵੀ ਉਨੀ ਹੀ ਹੌਸਲਾ ਅਫਜ਼ਾਈ ਅਤੇ ਇੱਜ਼ਤ ਦੀ ਹੱਕਦਾਰ ਹੈ ਜਿੰਨੀ ਕਿ ਪੀਵੀ ਸਿੰਧੂ। ਕੋਰਟ ਤੇ ਇਸ ਚੈਂਪੀਅਨ ਨੂੰ ਮਾਤ ਦੇਣਾ ਆਸਾਨ ਨਹੀਂ ਹੈ। ਓਲੰਪਿਕਸ ਤੇ ਸਾਡੀ ਖਾਸ ਪੇਸ਼ਕਸ਼ ਰੀਓ ਦਾ ਰਨ 'ਚ ਅੱਜ ਲਈ ਇੰਨਾ ਹੀ। ਕੱਲ ਫੇਰ ਹੋਵੇਗੀ ਮੁਲਾਕਾਤ। ਧੰਨਵਾਦ।
You ready? Let's go! Yeah. For those of you that wanna know what we're all about, it's like this, y'all. Come on. This is ten percent luck, twenty percent skill, fifteen percent concentrated power of will, five percent pleasure, fifty percent pain, and a hundred percent reason to remember the name. Yeah. For those of you that wanna know what we're all about, it's like this, y'all.